ਨਮਸਕਾਰ ਜੀ, ਸਤਿ ਸ਼੍ਰੀ ਅਕਾਲ। PSK media ਤੇ ਤੁਹਾਡਾ ਇੱਕ ਵਾਰੀ ਫਿਰ ਬਹੁਤ ਸਵਾਗਤ ਹੈ। ਜਿਹੜੀ ਗੱਲ ਕਰਨੀ ਅੱਜ, ਬਹੁਤ ਹੀ ਸ਼ਰਮਨਾਕ, ਮਤਲਬ ਹੱਦਾਂ ਪਾਰ ਕਰਨ ਵਾਲੀ ਸ਼ਰਮਨਾਕ ਗੱਲ ਹੈ, ਰਿਸ਼ਤੇ ਨਾਤਿਆਂ ਨੂੰ ਖਤਮ ਕਰਨ ਵਾਲੀ ਗੱਲ ਹੈ ਤੇ ਬਹੁਤ ਕਲੋਜ਼ ਦੇ ਰਿਸ਼ਤੇ, ਜਿਨ੍ਹਾਂ ਤੋਂ ਪਵਿੱਤਰ ਰਿਸ਼ਤਾ ਨਹੀਂ ਕੋਈ ਮੰਨਿਆ ਜਾਂਦਾ ਸੀ, ਉਹਨਾਂ ਰਿਸ਼ਤਿਆਂ ਤੇ ਸ਼ੱਕ ਪੈਦਾ ਕਰਨ ਵਾਲੀ ਗੱਲ ਹੈ। ਜੇ ਆਪਾਂ ਕਹੀ ਜਾਂਦੇ ਆਂ ਕਿ ਕਲਯੁਗ ਆਉਣ ਵਾਲਾ ਹੈ ਜਾਂ ਕਲਯੁਗ ਆ ਚੁੱਕਾ ਹੈ, ਤੇ ਜੇ ਮੈਂ ਉਹਦੇ ਤੋਂ ਉਲਟ ਕਹਾਂ ਕਿ ਅਸੀਂ ਕਲਯੁਗ ਵੱਲ ਜਾ ਰਹੇ ਹਾਂ ਜਾਂ ਕਲਯੁਗ ਤੱਕ ਪਹੁੰਚ ਚੁੱਕੇ ਹਾਂ, ਅਸੀਂ ਤੋਂ ਭਾਵ ਇਹ ਨਹੀਂ ਕਿ ਪੰਜਾਬੀ, ਪੂਰੇ ਭਾਰਤ ਦੀ ਗੱਲ ਕਰਦਾ, ਕਿ ਜੇ ਇਹ ਕਹੀਏ ਕਿ ਅਸੀਂ ਆਲਰੇਡੀ ਉੱਥੇ ਪਹੁੰਚ ਚੁੱਕੇ ਹਾਂ ਆਪਣੀਆਂ ਬੇਵਕੂਫੀਆਂ ਕਰਕੇ, ਤੇ ਮੇਰੇ ਖਿਆਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਖਬਰ ਤੁਸੀਂ ਦੇਖ ਸੁਣ ਵੀ ਲਈ ਹੋਣੀ ਬਹੁਤ ਸਾਰੇ ਲੋਕਾਂ ਨੇ। 9 ਸਾਲ ਦੀ ਬੱਚੀ ਪ੍ਰੈਗਨੈਂਟ ਹੋ ਜਾਂਦੀ ਹੈ। 9 ਸਾਲ ਉਹਦੀ ਆਪਣੀ ਉਮਰ ਹੈ ਤੇ ਪ੍ਰੋਪਰ ਜਿੱਦਾਂ ਹੁੰਦਾ ਹੀ ਆ, 9 ਮਹੀਨੇ ਬੱਚੇ ਨੂੰ ਕੁੱਖ ਵਿੱਚ ਰੱਖ ਕੇ ਜਨਮ ਵੀ ਦੇ ਦਿੱਤਾ ਬੱਚੇ ਨੂੰ, ਔਰ ਬੱਚਾ ਪੂਰੇ ਵਜ਼ਨ ਦਾ। ਤੁਸੀਂ ਇਹ ਸੋਚ ਕੇ ਦੇਖੋ, ਬੱਚਾ ਵੀ ਪੂਰੇ ਵਜ਼ਨ ਦਾ, ਕੀ ਪੇਰੈਂਟਸ ਨੂੰ ਜਦੋਂ 7-8 ਮਹੀਨਿਆਂ, 9 ਮਹੀਨਿਆਂ ਦੀ ਕੁੜੀ ਪ੍ਰੈਗਨੈਂਟ ਸੀ ਤੇ ਪੇਰੈਂਟਸ ਨੂੰ ਕੁਝ ਪਤਾ ਹੀ ਨਹੀਂ ਲੱਗਿਆ? ਉਸੇ ਹੀ ਘਰ ਵਿੱਚ ਰਹਿ ਰਹੀ ਹੈ ਕੁੜੀ। ਔਰ ਜਿਹੜੀ ਅਗਲੀ ਗੱਲ ਆ, ਜਿਹੜੇ ਭੇਤ ਖੁੱਲ੍ਹੇ ਨੇ ਬੇਬੀ ਹੋਣ ਤੋਂ ਬਾਅਦ, ਮੈਂ ਕੋਈ ਵੀਡੀਓ ਨਹੀਂ ਦਿਖਾਉਣੀ ਕੁੜੀ ਦੀ, ਮੈਂ ਨਹੀਂ ਚਾਹੁੰਦਾ ਕੁੜੀ ਦੀ ਉਹ ਵੀਡੀਓ ਦਿਖਾਵੇ। ਬਹੁਤ ਲੋਕਾਂ ਨੇ ਵੀਡੀਓ ਦਿਖਾਈ ਆ ਬੱਚੇ ਦੀ, ਉਹ ਕੁੜੀ ਦੀ ਵੀ, ਮੈਂ ਨਹੀਂ ਚਾਹੁੰਦਾ। ਉਹ ਪਤਾ ਨਹੀਂ ਕੁੜੀ ਦਾ ਕਸੂਰ ਆ, ਮੁੰਡੇ ਦਾ ਕਸੂਰ ਹੈ, ਪਰ ਉਹ ਮਾਸੂਮ ਜਿਹੀ ਬੱਚੀ, ਬੜਾ ਦੇਖ ਕੇ ਰੋਣ ਆਉਂਦਾ। ਮੇਰਾ ਐਡਾ ਵੱਡਾ ਜਿਗਰਾ ਨਹੀਂ ਗਾ, ਕਸਮ ਲੱਗੇ ਕਿ ਮੈਂ ਉਹ ਦਿਖਾਵਾਂ। ਤੁਸੀਂ ਦੇਖ ਲਿਆ ਹੋਣਾ, ਕਈ ਬੇਵਕੂਫ ਲੋਕ ਦਿਖਾ ਰਹੇ ਨੇ। ਸੋ ਜਦੋਂ ਬੇਬੀ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜੀ ਸਟੇਟਮੈਂਟ ਕੁੜੀ ਦੀ ਆਉਂਦੀ ਹੈ, ਜਿਹੜੀ ਪੁੱਛਗਿੱਛ ਤੋਂ ਬਾਅਦ ਜਿਹੜਾ ਪਤਾ ਲੱਗਦਾ, ਉਹ ਸੁਣ ਕੇ ਤੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਤੁਸੀਂ ਹੋਰ ਪਰੇਸ਼ਾਨ ਹੋ ਜਾਓਗੇ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ। ਉਹ ਬੇਬੀ, ਮਤਲਬ ਉਸ ਕੁੜੀ ਨੂੰ ਪ੍ਰੈਗਨੈਂਟ ਕਰਨ ਵਾਲਾ ਉਹਦਾ ਆਪਣਾ ਸਕਾ ਭਰਾ। ਹੁਣ ਸੋਚ ਕੇ ਦੇਖੋ, ਇੱਕ ਬੱਚੀ, ਇੱਕ ਧੀ ਜੇ ਆਪਣੇ ਮਾਂ-ਬਾਪ ਕੋਲ ਸੇਫ ਨਹੀਂ ਹੈ ਤੇ ਕਿਹਦੇ ਕੋਲ ਸੇਫ ਹੋ ਸਕਦੀ ਹੈ? ਦੁਨੀਆ 'ਚ ਕੋਈ ਐਸਾ ਰਿਸ਼ਤਾ ਹੈਗਾ ਜਿਹੜਾ ਮਾਂ-ਬਾਪ ਤੇ ਭੈਣ ਭਰਾ ਤੋਂ ਜ਼ਿਆਦਾ ਕਲੋਜ਼ ਹੋਵੇ? ਤੇ ਤੁਸੀਂ ਦੱਸ ਦਿਓ ਕਮੈਂਟਾਂ 'ਚ। ਜੇ ਕੁੜੀ ਆਪਣੇ ਮਾਂ-ਬਾਪ ਦੀ ਬੁੱਕਲ ਵਿੱਚ ਸੇਫ ਨਹੀਂ ਆ, ਆਪਣੇ ਵੱਡੇ ਭਰਾ ਦੀ ਬੁੱਕਲ ਦੇ ਵਿੱਚ ਸੇਫ ਨਹੀਂ ਆ, ਤੇ ਫਿਰ ਕਿੱਥੇ ਸੇਫ ਹੋਏਗੀ, ਇਹ ਦੱਸੋ।
بھرا 11 سالاں دا تے کڑی 9 سالاں دی، اکٹھے پیندے سی۔ کی ہن ایہہ کہیے کہ بھین بھراواں دے کمرے الگ الگ کر دیو؟ کی ایہہ کہیے کہ ساری عمر ماں باپ اپنے بچیاں دے وچکار سون؟ کم تے ایہہ ہوندا سی نا ٹرینڈ کہ ماں باپ دے وچکار بچے نہ سون۔ تسیں سمجھ گئے ہو میں کی کہنا چاہندا۔ میں بہتی ڈیٹیل چ نہیں جاندا ہوندا گندیاں گلاں دے، تسیں سمجھ گئے ہو۔ پر کی ہن الٹ ایہہ ہوئے گا کہ ماں باپ بچیاں دے وچکار سویا کرن، کی ایہہ اکٹھے نہ ہو جان؟ سوچ کے دیکھو کڈی وڈی گل اے۔ دو تن پہلاں وی رشتے ایہو جیہے ہوئے نیں، ایہو جیہیاں کہانیاں سامنے آئیاں نیں۔ منڈا اپنی ماں نوں پے گیا، باپ اپنی دھی نوں پے گیا، کنے کیس آئے نیں۔ مطلب کی ہووے گا یار آؤن والے سمیں دے وچ؟ اینی سانوں اگ لگی آ، اینے اسیں اتسک رہندے ایہناں حرامزادیاں چیزاں واسطے کہ اسیں رشتے ناتے وی نہیں دیکھدے۔ کوئی ہور منڈا ہوندا تے اوہ چلو بھاویں چھوٹی عمر دی کڑی سی، چلو ویاہ کر دیندے، پر ہن ویاہ کیہناں کرن؟ اتوں ہور جیہڑی خبر آئی اے سامنے کہ اوہ ماں باپ، جیہڑی کڑی دی ماں آ سپیشلی، اوہ منڈے دا ساتھ دے رہی آ، کڑی دا ساتھ نہیں دے رہی۔ کڑی نوں ہاسپٹل چھڈ کے اپنے بچے نوں، بیٹے نوں بچاؤن دے چکر وچ پئی ہوئی آ کہ ایہدا قصور نہیں آ، ایہدا بیبی نہیں آ۔ دسو یار، سوچ کے دیکھو کی ہوئے گا آؤن والے سمیں وچ، کی ہوئے گا؟ اک تاں AI نے مت مارتی ہوئی لوکاں نوں، ادھے کو پاگل اوہ کر دتا AI نے، تے اک اسیں آپے ہی پریکٹیکلی ہوئے پئے آں ایہناں کتیاں چیزاں واسطے۔ سکے بھین بھرا جے گھر وچ، تسیں ہن ایہناں چیزاں نوں دیکھ کے تسیں کی کرو گے؟ سکے بھین بھرا نوں چھڈ کے تسیں کنے کنے دن چل جاندے ہو گھمن پھرن، یا رشتے داری وچ، یا باہرلے ٹوراں تے وی کنے کنے مہینیاں یا سالاں واسطے وی چل جاندے بھیناں بھراواں نوں چھڈ کے۔ کی ایہو جیہیاں خبراں سن کے تسیں جتھے گئے ہو، اوتھے اوہ منڈے کڑی بارے سوچ سوچ کے چین نال اپنا ٹور کر سکو گے؟ سوچ کے دیکھو، ایہہ گلاں ایویں خبر نہیں گی۔ جے خبر ہی کلی دینی ہوندی تے میں کہندا ایداں ایداں ہو گیا جی، 9 سال دی بچی پریگننٹ ہوئی، بیبی ہویا، اوہدا بھرا سیگا تے اوہدا بھرا اینی عمر سی، کڑی دی اینی عمر سی، بس گل ختم۔ پر نہیں، ایہناں تے سوچنا پئے گا سانوں، ڈونگھیائی نال سانوں سوچنا پئے گا۔ ساڈیاں دھیاں تے یار سکون ہی اودوں محسوس کردیاں جدوں اپنے باپ دی، ماں دی یا بھرا دی بکل وچ بیٹھدیاں نیں۔
حد ہو گئی یار۔ میں کل وی ایہہ خبر کرن لگا، میں کہیا کی کہواں یار اس خبر بارے کچھ۔ تہانوں پتہ میں 2-2 گھنٹے کلا بول لینا ہناں بناں لکھیوں پڑھیوں، پر ایہو جیہیاں خبراں کرن لگیاں سچی دل کمب جاندا کہ کی یار ایہہ خبر، اسیں بول کیہڑی خبر تے رہے آں۔ کئی وار دل کردا چھڈو سالا کتا جیہا کم آ خبراں خبراں دا، تاں جیہڑا سوشل میڈیا دا، جے ایہو جیہیاں گندیاں چیزاں وی سانوں بولنیاں پین گیاں۔ کیونکہ میں اوہناں بے شرم میڈیا وچوں نہیں آں، سونہہ لگے میں اپنے نمبر نہیں بناؤندا، اوہ پروردگار جاندا آ، اس توں وڈا کوئی نہیں جاندا کوئی دنیا دا بندہ، کہ میں جیہڑیاں ਗੱਲਾਂ ਕਰਦਾ آں دل توں ਕਰਦਾ ਹੁੰਨਾ۔ ہن ایس ویلے سچی ਦਿਲ ਕੰਬ رہیا کہ بچیاں دا کی بنے گا، بھوکھ کی بنے گا ਬੱਚਿਆਂ ਦਾ، آؤن والیاں دا، جیہڑی گانہہ جنریشن جوان ہو رہی آ، ایہناں خبراں دا اوہناں تے کی اثر پئے گا۔ ایہہ نہ سوچو کہ پنجاب دی خبر نہیں آ، جلندھر دی خبر نہیں آ یا لدھیانے دی خبر نہیں آ۔ خبر تاں لدھیانے وی پہنچی آ، جلندھر وی پہنچی آ، پھگواڑے وی پہنچی، پورے پنجاب چ پہنچی آ، پوری دنیا دے نال نال۔ فیر سانوں چنتت کیوں نہیں ہونا چاہیدا؟ چنتت ہونا بندا اے۔ سو اپنے بچیاں دا خیال رکھو، سب توں وڈی ذمہ واری آ پیرنٹس دی۔ اپنے ਬੱਚਿਆਂ ਦਾ ਖਿਆਲ ਰੱਖੋ، رب ਦਾ ਵਾਸਤਾ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਸਮਝਾਇਆ ਕਰੋ اوہناں ਨੂੰ، ਰਿਸ਼ਤੇ ਨਾਤਿਆਂ ਦੀ ਅਹਿਮੀਅਤ ਦੱਸੋ, ਥੋੜ੍ਹਾ ਜਿਹਾ ਜ਼ਰੂਰ ਬੈਠਿਆ ਕਰੋ। ਅਸੀਂ ਜ਼ਰੂਰ ਬੈਠਦੇ ਆਂ ਆਪਣੇ ਬੱਚਿਆਂ ਨਾਲ। ਮੇਰੇ ਬੱਚੇ, ਬੇਟੀ ਮੇਰੀ 20-21 ਸਾਲ ਦੀ ਆ, ਬੇਟਾ 18-19 ਸਾਲ ਦਾ। ਯਕੀਨ ਮੰਨਿਓ, ਮੈਂ ਹਫ਼ਤੇ 'ਚ ਦੋ ਕੁ ਵਾਰੀ ਜ਼ਰੂਰ ਬੈਠਦਾ। ਇੱਥੋਂ ਤੱਕ ਵੀ ਮੈਂ ਗੱਲ ਕਰਦਾ ਬੱਚਿਆਂ ਨਾਲ, ਬੇਟੀ ਨਾਲ ਵੀ, ਕਿ ਬੇਟਾ ਜੇ ਤੁਹਾਡੀ ਲਾਈਫ ਦੇ ਵਿੱਚ ਕੋਈ ਹੈ, ਸਾਨੂੰ ਦੱਸ ਦਿਓ। ਜੇ ਕੁਛ ਬਣਦਾ ਹੋਇਆ, ਸਾਰਾ ਕੁਛ ਠੀਕ ਹੋਇਆ ਤੇ ਤੁਹਾਡਾ ਰਿਸ਼ਤਾ ਕਰ ਦਿੱਤਾ ਜਾਊਗਾ, ਤੁਹਾਡਾ ਵਿਆਹ ਕਰ ਦਿੱਤਾ ਜਾਊਗਾ, ਪਰ ਘਰੋਂ ਤੁਸੀਂ ਜਿੱਦਾਂ ਦੇ ਜਾਂਦੇ ਹੋ, ਉਦਾਂ ਦੇ ਹੀ ਆਉਣਾ। ਔਰ ਅਲਹਮਦੁਲਿੱਲਾਹ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰ ਹੈ ਕਿ ਬੱਚੇ ਇਹਨਾਂ ਗੱਲਾਂ ਨੂੰ ਸਮਝਦੇ ਨੇ ਮੇਰੇ। ਕਹਿੰਦੇ, "ਡੈਡਾ, ਇਹਨਾਂ ਗੱਲਾਂ ਤੋਂ ਬੇਫਿਕਰ ਰਹੋ ਤੁਸੀਂ।" ਸ਼ੁਕਰ ਹੈ। ਜ਼ਰੂਰ ਬੱਚਿਆਂ ਨਾਲ ਬੈਠਿਆ ਕਰੋ, ਬੱਚਿਆਂ ਨੂੰ ਸਮਝਾਇਆ ਕਰੋ ਕਿ ਚੱਲ ਕੀ ਰਿਹਾ ਬੇਟਾ, ਇਹਨਾਂ ਚੀਜ਼ਾਂ ਤੋਂ ਬਚੋ। ਮੈਂ ਇਸ ਗੱਲ ਦਾ ਵੀ ਸ਼ੁਕਰ ਕਰਦਾ, ਮੇਰੇ ਬੱਚਿਆਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਨਹੀਂ ਲੱਭੋਗੇ। ਅਸੀਂ ਦੋਨਾਂ ਮੀਆਂ ਬੀਵੀ ਨੇ ਕਦੇ ਹਟਾਇਆ ਨਹੀਂ ਉਹਨਾਂ ਨੂੰ। ਉਹ ਕੁਦਰਤੀ ਗੱਲ ਆ, ਉਹਨਾਂ ਨੂੰ they don't like social media। ਉਹ ਨੈਟਫਲਿਕਸ ਦੇਖਦੇ ਨੇ, ਜੇ ਕੁਛ ਦੇਖਦੇ ਵੀ ਰੀਲ ਸ਼ੀਲ ਵੀ ਤਾਂ ਉਹਨਾਂ ਨੇ ਅਕਾਊਂਟ ਨਹੀਂ ਬਣਾਏ ਹੋਏ। ਜੇ ਅਸੀਂ, ਈਵਨ ਮੈਂ ਜੇ ਫੋਟੋ ਕਰਾਂ ਇਦਾਂ ਲਾਈਵ ਕਦੇ ਹੋਵਾਂ, ਉਹ ਆਉਂਦੇ ਨਹੀਂ ਸਾਹਮਣੇ, ਕਹਿੰਦੇ, "No, no, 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 we don't want to go on social media." ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਕੰਨੋਂ ਫੜ ਕੇ ਨਹੀਂ ਹਟਾਉਣੇ ਪਏ, ਝਿੜਕ ਕੇ ਨਹੀਂ ਹਟਾਉਣੇ ਪਏ, ਆਪੇ ਹੀ ਉਸ ਮਾਲਕ ਦੀ ਕਿਰਪਾ ਹੋ ਗਈ ਹੈ। ਸ਼ੁਰੂ ਤੋਂ ਹੀ, ਉਹ ਸ਼ੁਰੂ ਤੋਂ ਹੀ ਨਹੀਂ ਪਸੰਦ ਉਹਨਾਂ ਨੂੰ। ਹਾਲਾਂਕਿ ਮਹਿੰਗੇ ਮਹਿੰਗੇ ਫੋਨ, ਛੋਟੇ ਜਿਹੇ ਸੀ ਬੱਚੇ ਜਦੋਂ ਮੈਂ ਲੈ ਦਿੱਤੇ ਸੀ ਆਈਫੋਨ, ਜਦੋਂ ਨਵੇਂ ਨਵੇਂ ਆਏ ਸੀਗੇ, ਛੋਟੇ ਛੋਟੇ ਜਿਹੇ ਫੋਨ ਹੁੰਦੇ ਨਾ ਆਈਫੋਨ, ਉਦੋਂ ਤੋਂ ਹੀ ਆਈਫੋਨ ਯੂਜ਼ ਕਰਦੇ। ਜਿਹੜਾ ਵੀ ਨਵਾਂ ਫੋਨ ਆਉਂਦਾ, ਸਭ ਤੋਂ ਪਹਿਲਾਂ ਮੇਰੇ ਬੱਚੇ ਲੈਂਦੇ ਨੇ।
ਪਰ ਬਹੁਤ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਨੇ, ਕੋਹਾਂ ਦੂਰ ਨੇ, ਸ਼ੁਕਰ ਹੈ ਮਾਲਕ ਦਾ। ਸੋ ਆਪਣੇ ਬੱਚਿਆਂ ਨੂੰ ਤੁਸੀਂ ਵੀ ਸਮਝਾ ਕੇ ਰੱਖੋ, ਇਹ ਖਬਰ ਬਹੁਤ ਚਿੰਤਤ ਹੈ, ਇਹਨੂੰ ਈਜ਼ੀ ਨਾ ਲਿਓ। ਇਹ ਨਾ ਸੋਚੋ ਬੱਚਿਆਂ ਨੂੰ ਦਿਖਾਉਣੀ ਨਹੀਂ, ਬੇਸ਼ੱਕ ਨਾ ਦਿਖਾਓ, ਪਰ ਸਮਝਾਓ ਜ਼ਰੂਰ ਕਿ ਇੱਦਾਂ ਖਬਰ ਆਈ ਆ ਕੋਈ, ਤਾਂ ਕਿ ਪਤਾ ਲੱਗੇ ਬੱਚਿਆਂ ਨੂੰ। ਇਹਨਾਂ ਨੂੰ ਖੇਡਣ ਲੱਗਿਆ ਇੱਦਾਂ ਦੇ ਸ਼ਾਮਿਲ ਕਰੋ ਕਿ ਦਿਲ ਵਿੱਚ ਕੋਈ ਗੱਲ ਹੀ ਨਾ ਇਹੋ ਜਿਹੀ ਆਵੇ। ਰੱਬ ਦਾ ਵਾਸਤਾ, ਦੁਆ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਇੱਦਾਂ ਦੀਆਂ ਖਬਰਾਂ ਨਾ ਹੀ ਕਰਨ ਦਾ ਮੌਕਾ ਦੇਵੇ। ਸਤਿ ਸ਼੍ਰੀ ਅਕਾਲ।